ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟ ਟੁਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਛੇ, ਸੱਤ ਅਤੇ ਅੱਠ ਫ਼ਰਵਰੀ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਇਹਨਾਂ ਤਿੰਨ ਦਿਨਾਂ ਦੇ ਵਿਚਕਾਰ ਪੰਜਾਬ ਦੇ ਮੌਸਮ ਦੇ ਵਿੱਚ ਕਾਫੀ ਜ਼ਿਆਦਾ ਸਾਨੂੰ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ। ਠੰਡ ਦੇ ਹਾਲਾਤ ਦੁਬਾਰਾ ਤੋਂ ਪੰਜਾਬ ਵੱਲ ਵਧ ਰਹੇ ਨੇ, ਜਿਸ ਦੇ ਨਾਲ ਜੋ ਠੰਡ ਲਗਾਤਾਰ ਸਾਨੂੰ ਹਲਕੀ ਦਰਮਿਆਨੀ ਹੁੰਦੀ ਦਿਖਾਈ ਦੇ ਰਹੀ ਸੀ, ਉਹ ਕਿਤੇ ਨਾ ਕਿਤੇ ਜ਼ੋਰ ਫੜਦੀ ਹੋਈ ਦਿਖਾਈ ਦੇਵੇਗੀ। ਪੰਜਾਬ ਦੇ ਵਿੱਚ ਫਿਲਹਾਲ ਚੰਗੀ ਧੁੱਪ ਲੱਗ ਰਹੀ ਹੈ। ਬੀਤੇ ਬੱਦਲਵਾਈ ਸਿਸਟਮ ਤੋਂ ਬਾਅਦ ਪੰਜਾਬ ਦੇ ਵਿਚਕਾਰ ਹਲਕੀ ਦਰਮਿਆਨੀ ਠੰਡ ਵੀ ਵਧੀ ਹੈ, ਪਰ ਧੁੱਪ ਦੇ ਹਾਲਾਤ ਵੀ ਦੁਪਹਿਰ ਦੇ ਸਮੇਂ ਕੜਾਕੇ ਦੇ ਬਣੇ ਹੋਏ ਨੇ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦਾ ਮੌਸਮ ਕਲੀਅਰ ਹੋ ਚੁੱਕਿਆ ਹੈ। ਪਹਾੜੀ ਖੇਤਰਾਂ ਵਿੱਚੋਂ ਵੀ ਸਿਸਟਮ ਜਾ ਚੁੱਕੇ ਨੇ ਅਤੇ ਹਲਕੇ ਦਰਮਿਆਨੇ ਪੱਛਮੀ ਸਿਸਟਮ ਬੇਸ਼ੱਕ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦਾ ਅਸਰ ਛੇ ਤਰੀਕ ਨੂੰ ਪੰਜਾਬ ਦੇ ਉੱਪਰ ਘੱਟ ਹੀ ਦੇਖਣ ਨੂੰ ਮਿਲੇਗਾ। ਲਗਾਤਾਰ ਪੱਛਮੀ ਹਵਾ ਚੱਲੇਗੀ, ਪੰਜ ਤੋਂ ਲੈ ਕੇ ਸੱਤ ਅੱਠ ਕਿਲੋਮੀਟਰ ਪ੍ਰਤੀ ਘੰਟੇ ਦੇ ਨਾਲ ਹਵਾ ਦੀ ਗਤੀ ਰਹੇਗੀ, ਜਿਸ ਦੇ ਨਾਲ ਹਾਲਾਤ ਜਿਹੜੇ ਨੇ ਉਹ ਥੋੜ੍ਹੇ ਬਹੁਤੇ ਠੰਡ ਦੇ ਬਣਦੇ ਹੋਏ ਦਿਖਾਈ ਦੇ ਸਕਦੇ ਨੇ, ਪਰ ਚੰਗੀ ਧੁੱਪ ਲੱਗਣ ਦੇ ਕਾਰਨ ਦਿਨ ਦਾ ਤਾਪਮਾਨ ਵੀਹ ਬਾਈ ਡਿਗਰੀ ਤੱਕ ਜਾਣ ਦੀ ਉਮੀਦ ਬਣੀ ਹੋਈ ਹੈ। ਅੱਜ ਚੰਗੀ ਧੁੱਪ ਲੱਗੇਗੀ, ਪੱਛਮੀ ਹਵਾ ਚੱਲੇਗੀ, ਬੱਦਲਵਾਈ ਦੀ ਗਤੀਵਿਧੀ ਨਾ ਮਾਤਰ ਦੇ ਬਰਾਬਰ ਹੈ, ਪਰ ਸਵੇਰ ਦੇ ਪਹਿਲੇ ਘੰਟਿਆਂ ਵਿੱਚ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਸੰਘਣੀ ਧੁੰਦ ਸਾਨੂੰ ਦੇਖਣ ਨੂੰ ਮਿਲੇਗੀ, ਜਿਸ ਦਾ ਅਸਰ ਨੌ ਤੋਂ ਲੈ ਕੇ ਦਸ ਗਿਆਰਾਂ ਵਜੇ ਤੱਕ ਬਣਿਆ ਰਹੇਗਾ ਅਤੇ ਉਸ ਤੋਂ ਬਾਅਦ ਚੰਗੀ ਧੁੱਪ ਲੱਗੇਗੀ। ਗੱਲ ਕਰਦੇ ਹਾਂ ਸੱਤ ਅਤੇ ਅੱਠ ਤਰੀਕ ਦੀ। ਸੱਤ ਤਰੀਕ ਨੂੰ ਪੰਜਾਬ ਦੇ ਵਿੱਚ ਜਿਹੜੇ ਸਿਸਟਮ ਬਣ ਰਹੇ ਨੇ, ਇਹ ਐਂਟਰ ਹੋਣਗੇ। ਇਹ ਹਲਕੇ ਦਰਮਿਆਨੀ ਬੱਦਲਵਾਈ ਅਤੇ ਧੁੰਦ ਦੇ ਹਾਲਾਤ ਨੇ, ਜੋ ਕਿ ਸੱਤ ਤਰੀਕ ਸਵੇਰ ਤੋਂ ਲੈ ਕੇ ਅੱਠ ਤਰੀਕ ਦੁਪਹਿਰ ਤੱਕ ਪੰਜਾਬ ਵਿੱਚ ਲਗਾਤਾਰ ਬਣੇ ਰਹਿਣਗੇ, ਜਿਸ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਸੰਘਣੀ ਧੁੰਦ, ਕੋਹਰੇ ਅਤੇ ਬੱਦਲਵਾਈ ਦਾ ਮਾਹੌਲ ਹੋਣ ਕਾਰਨ ਕਾਫੀ ਜ਼ਿਆਦਾ ਠੰਡ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਦੁਬਾਰਾ ਤੋਂ ਤਾਪਮਾਨ ਵੀਹ ਡਿਗਰੀ ਤੋਂ ਥੱਲੇ ਆਉਂਦਾ ਦਿਖਾਈ ਦੇਵੇਗਾ। ਜੋ ਦਿਨ ਦਾ ਤਾਪਮਾਨ ਵੀਹ ਡਿਗਰੀ ਪਾਰ ਕਰ ਚੁੱਕਿਆ ਸੀ, ਉਹ ਦੁਬਾਰਾ ਤੋਂ ਕਿਤੇ ਕਿਤੇ ਨਾ ਕਿਤੇ ਅਠਾਰਾਂ ਡਿਗਰੀ ਤੱਕ ਥੱਲੇ ਆਉਣ ਦੀ ਉਮੀਦ ਹੈ। ਦੋ ਤੋਂ ਤਿੰਨ ਡਿਗਰੀ ਤਾਪਮਾਨ ਘਟਦਾ ਹੋਇਆ ਦਿਖਾਈ ਦੇਵੇਗਾ। ਚੰਗੀ ਤਰ੍ਹਾਂ ਧੁੱਪ ਨਾ ਲੱਗਣ ਦੇ ਕਾਰਨ ਤਾਪਮਾਨ ਹੋਰ ਘਟਣਗੇ, ਠੰਡ ਦੇ ਹਾਲਾਤ ਵਧਣਗੇ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਫਰਵਰੀ ਮਹੀਨੇ ਵਿੱਚ ਲਗਾਤਾਰ ਠੰਡ ਜਿਹੜੀ ਆ ਉਹ ਪ੍ਰਕੋਪ ਆਪਣਾ ਦਿਖਾਵੇਗੀ, ਜਿਸ ਦੇ ਨਾਲ ਥੋੜ੍ਹੇ ਬਹੁਤੇ ਜਿਹੜੇ ਹਾਲਾਤ ਨੇ ਉਹ ਵਿਗੜਦੇ ਹੋਏ ਦਿਖਾਈ ਦੇਣਗੇ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਦਿਨ ਦਾ ਤਾਪਮਾਨ ਵੱਧ ਰਿਹਾ ਸੀ, ਪਰ ਹੁਣ ਕਿਤੇ ਨਾ ਕਿਤੇ ਤਾਪਮਾਨ ਅੰਡਰ ਕੰਟਰੋਲ ਆਉਂਦਾ ਦਿਖਾਈ ਦੇਵੇਗਾ। ਠੰਡ ਦੀ ਗੱਲ ਕੀਤੀ ਜਾਵੇ ਤਾਂ ਹੁਣ ਇੱਕ ਤੋਂ ਬਾਅਦ ਇੱਕ ਸਿਸਟਮ ਦਸ ਤਰੀਕ ਦੇ ਨੇੜੇ ਤੇੜੇ ਵੀ ਪੰਜਾਬ ਵਿੱਚ ਪਹੁੰਚ ਰਿਹਾ, ਜਿਹਦੇ ਬਾਰੇ ਤੁਹਾਨੂੰ ਅਸੀਂ ਆਉਂਦੀ ਵੀਡੀਓ ਵਿੱਚ ਅਪਡੇਟ ਦੇਵਾਂਗੇ ਕਿ ਉਹ ਸਿਸਟਮ ਕਿਵੇਂ ਦਾ ਹੈ, ਕਿਉਂਕਿ ਉਸ ਦਾ ਅਸਰ ਪੰਜਾਬ ਦੇ ਉੱਪਰ ਫਿਲਹਾਲ ਹਜੇ ਥੋੜ੍ਹਾ ਬਹੁਤਾ ਹੀ ਦਿਖਾਈ ਦੇ ਰਿਹਾ, ਕੋਈ ਬਹੁਤ ਵੱਡਾ ਅਸਰ ਨਹੀਂ ਹੈ। ਪਹਾੜੀ ਖੇਤਰਾਂ ਦੇ ਵਿੱਚ ਉਸ ਦਾ ਅਸਰ ਬਣ ਰਿਹਾ, ਜਿਸ ਦਾ ਕਿ ਮੀਂਹ, ਧੁੰਦ, ਬੱਦਲਵਾਈ ਅਤੇ ਸਨੋਫਾਲ ਵਰਗੇ ਹਾਲਾਤ ਜਿਹੜੇ ਪਹਾੜੀ ਖੇਤਰਾਂ ਵਿੱਚ ਦੇਖਣ ਨੂੰ ਮਿਲਣਗੇ। ਮੈਦਾਨੀ ਇਲਾਕਿਆਂ ਵਿਚਕਾਰ ਉਸ ਦਾ ਅਸਰ ਕਿਵੇਂ ਦਾ ਹੋਵੇਗਾ, ਉਹ ਤੁਹਾਨੂੰ ਅਸੀਂ ਜਾਣਕਾਰੀ ਜਿਹੜੀ ਹੈ ਅੱਠ ਤਰੀਕ ਤੋਂ ਬਾਅਦ ਜਾਂ ਨੌ ਤਰੀਕ ਦੇ ਨੇੜੇ ਤੇੜੇ ਪ੍ਰੋਪਰ ਦੇ ਦੇਵਾਂਗੇ ਕਿ ਜਿਹੜੇ ਮੀਂਹ ਦੀ ਗਤੀਵਿਧੀ ਦਸ, ਗਿਆਰਾਂ ਅਤੇ ਬਾਰਾਂ ਤਰੀਕ ਦੇ ਵਿੱਚ ਬਣ ਰਹੀ ਹੈ, ਇਸ ਦਾ ਪੰਜਾਬ ਦੇ ਉੱਪਰ ਕੀ ਅਸਰ ਹੋਵੇਗਾ। ਬਾਕੀ ਫਿਲਹਾਲ ਜਾਣਕਾਰੀ ਇਹੀ ਹੈ ਕਿ ਮੌਸਮ ਸਾਫ਼ ਹੈ, ਬੱਦਲਵਾਈ ਤੇ ਧੁੰਦ ਦੇ ਹਾਲਾਤ ਸੱਤ ਅੱਠ ਤਰੀਕ ਨੂੰ ਹੈ। ਦਿਨ ਦਾ ਤਾਪਮਾਨ ਅਠਾਰਾਂ ਤੇ ਵੀਹ ਡਿਗਰੀ ਦੇ ਵਿਚਕਾਰ ਰਹੇਗਾ। ਬਾਕੀ ਕੋਈ ਵੀ ਨਵੀਂ ਅਪਡੇਟ ਹੋਵੇਗੀ, ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਟੁਡੇ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।